ਸੰਗਰੂਰ ਦੇ ਡੇੜਪਾ ਦੇ ਪਿੰਡ ਗੁਜਰਾں 'ਚ ਜ਼ਹਿਰੀਲੀ ਸ਼ਰਾਬੀ ਨਾਲ 8 ਲੋਕਾਂ ਦੀ ਮੌਤ ਹੋ ਗਈ ਹੈ। ਪੁਲਿਸ ਨੇ ਸ਼ਰਾਬ ਬਣਾਉਣ ਦਾ ਗੈਰਕਾਨੂੰਨੀ ਧੰਦਾ ਕਰਨ ਵਾਲੇ ਮੁੱਖ ਸਰਗਣ ਸਮੇਤ ਕੁੱਲ 4 ਜਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਵਿਅਕਤੀਆਂ ਖਿਲਾਫ ਪਹਿਲਾਂ ਵੀ ਕੇਸ ਦਰਜ ਨੇ। ਪੁਲਿਸ ਮੁਤਾਬਕ ਮੋਲਜਮਾਣੇ ਹਾਲੇ ਸ਼ਰਾਬ ਦਾ ਧੰਦਾ ਸ਼ੁਰੂ ਹੀ ਕੀਤਾ ਸੀ ਜਿਸ ਦਾ ਪਹਿਲਾ ਸਟਾਕ ਪਿੰਡ ਗੁਜਰਾں 'ਚ ਪਹੁੰਚਿਆ ਸੀ। ਇੱਕ ਐਸਆਈਟੀ ਬਣਾਈ ਗਈ ਹੈ ਜੋ ਮਾਮਲੇ ਦੀ ਜਾਂਚ ਕਰੇਗੀ। आ, कल डड़बा सबडिवीजन ਦੇ ਗੁਜਰਾ ਪਿੰਡ ਦੇ ਵਿੱਚ ਇੱਕ ਬਹੁਤ ਮਾੜੀ ਔਰ ਅਨਸੁਖਾਮੀ ਘਟਨਾ ਵਾਪਰੀ ਸਵੇਰੇ ਕੱਲ ਪੁਲਿਸ ਨੂੰ ਇਹ ਇਤਲਾ ਮਿਲੀ ਕਿ ਉੱਥੇ ਕਾਫੀ ਲੋਕ ਬਿਮਾਰ ਹੋ ਰਹੇ ਹਨ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ ਇਮੀਡੀਏਟਲੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੀ ਟੀਮਾਂ ਉੱਥੇ ਪਹੁੰਚੀਆਂ ਉੱਥੇ ਪਹੁੰਚਣ ਤੇ ਅਸੀਂ ਦੇਖਿਆ ਕਿ ਸਾਰੇ ਕਾਫੀ ਲੋਕ ਬਿਮਾਰ ਸੀਗੇ ਔਰ ਤੜਫ ਰਹੇ ਸੀ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਦੁਰਭਾਗਵਸ਼ 8 ਲੋਕਾਂ ਦੀ ਮ੍ਰਿਤਕ ਹੋ ਗਈ ਔਰ 12 ਵਿਅਕਤੀ ਜਿਹੜੇ ਬਿਮਾਰ ਸਿਗੇ ਉਹਨਾਂ ਨੂੰ ਇਲਾਜ ਲਈ ਹਸਪੀਟਲਸ ਦੇ ਵਿੱਚ ਭੇਜਿਆ ਗਿਆ ਜਿਹੜੀ ਮੁਡਲੀ ਸਾਡੀ ਇਨਵੈਸਟੀਗੇਸ਼ਨ ਸੀ ਉਸ ਤੋਂ ਪਤਾ ਲੱਗਿਆ ਕਿ ਇਹਨਾਂ ਲੋਕਾਂ ਨੇ ਕੋਈ ਸ਼ਰਾਬ ਪੀਤੀ ਸੀ ਜਿਹਦੇ ਕਰਕੇ ਇਹ ایفੈਕਟਸ ਇਹਨਾਂ ਦੇ ਸਰੀਰ ਦੇ ਉੱਤੇ ਆਏ ਇਮੀਡੀਏਟਲੀ ਲੋਕਲ ਪ੍ਰਸ਼ਾਸਨ ਔਰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਔਰ ਇਸ ਦੀ ਤਫਤੀਸ਼ ਸ਼ੁਰੂ ਕੀਤੀ ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇੱਕ ਮੈਜਿਸਟ੍ਰੇਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ ਗਿਆ ਜੋ ਐਸ ਡੀ ਐਮ ਡਿਰਬਾ ਇਸ ਦੀ ਅਗਵਾਈ ਕਰ ਰਹੇ ਨੇ ਔਰ ਇਸ ਦੀ ਰਿਪੋਰਟ ਬਹੁਤ ਜਲਦੀ ਸਾਨੂੰ ਸੌਪਣਗੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਇਮੀਡੀਏਟਲੀ ਇਹਦੇ ਕਾਰਵਾਈ ਕਰਦਿਆਂ ਜਿਹੜੇ ਚਾਰ ਮੁਲਜ਼ਮ ਸਿਗੇ ਇਹ ਇਲੈਸੀਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ ਇਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਨਾਂ ਹੈਗੇ ਸੁਖਵਿੰਦਰ ਐਲੀਅਸ ਸੁਖੀ ਆਫ ਵਿਲੇਜ ਗੁਜਰਾ ਮਨਪ੍ਰੀਤ ਐਲੀਅਸ ਮਨੀ ਵਿਲੇਜ ਗੁਜਰਾ ਗੋਲਰਾਲ ਸਿੰਘ ਆ ਸੰਨ ਆਫ ਮੇਵਾ ਸਿੰਘ ਵਿਲੇਜ ਉਬੇਵਾਲ ਐਂਡ ਹਰਮਨਪ੍ਰੀਤ ਸਿੰਘ ਸੰਨ ਆਫ ਕੁਲਦੀਪ ਸਿੰਘ ਵਿਲੇਜ ਤਾਇਪੁਰ ਪੁਲਿਸ ਸਟੇਸ਼ਨ ਪਾਤਰਾ ਇਹ ਜਿਹੜਾ ਚੌਥਾ ਸਾਡਾ ਅਕਿਊਜ਼ਡ ਹੈ ਹਰਮਨਪ੍ਰੀਤ ਸਿੰਘ ਜਦੋਂ ਇਸ ਦੇ ਘਰ ਤੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਇਥਨੋਲ ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾ ਖਾਲੀ ਬੋਤਲਾਂ ਢੱਕਣ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉਥੋਂ ਮਿਲੇ ਇਸ ਦੇ ਨਾਲ ਹੀ ਉਹਨਾਂ ਕੋਲ ਜਿਹੜੇ ਫਲੇਵਰਸ ਔਰ ਮੋਲੇਸਸ ਹੈ ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਇਹ ਸ਼ਾਇਦ ਪਹਿਲੀ ਜਾਂ ਦੂਸਰੀ ਕਨਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਇਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ ਕਿੱਥੋਂ ਇਹਦੀ ਸਪਲਾਈ ਹੁੰਦੀ ਸੀ ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਔਰ ਇਹਦਾ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਦੀ ਇੱਕ ਟੀਮ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਣਗੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਐਜ਼ ਅ ਪ੍ਰੀਵੈਂਟਿਵ ਮੇਜਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ অর ਪੁਲਿਸ ਵੱਲੋਂ ਜਿਹੜੇ ਆਲੇ-ਦੁਆਲੇ ਦੇ 20 25 ਪਿੰਡ ਹੈਗੇ ਆ ਉਹਨਾਂ ਦੇ ਵਿੱਚ ਅਨਾਉਂਸਮੈਂਟਸ ਵੀ ਕਰਾਏ ਗਏ ਔਰ ਉਥੇ ਐਂਬੂਲੈਂਸ ਨੂੰ ਰੱਖਿਆ ਗਿਆ ਤਾਂ ਕਿ ਜੇ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਨੂੰ ਬਿਮਾਰੀ ਦੇ ਲੱਛਣ ਆਉਂਦੇ ਆ ਤਾਂ ਉਹਨੂੰ ਇਮੀਡੀਏਟਲੀ ਉਹਦਾ ਇਲਾਜ ਕਰਾਇਆ ਜਾ ਸਕੇ ਸੋ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਲਗਾਤਾਰ ਇਸ ਤੇ ਨਿਗ੍ਹਾ ਬਣਾ ਕੇ ਰੱਖੀ ਹੋਈ ਹੈ ਅਸੀਂ ਔਰ ਇਹ ਜਵੇਂ ਚਾਰ ਅਸੀਂ ਜਿਹੜੇ ਬੰਦੇ ਫੜੇ ਆ ਇਹਨਾਂ ਦਾ ਸਾਰਿਆਂ ਦਾ ਕ੍ਰਿਮੀਨਲ ਪਿਛੋਕੜ ਹੈ ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ 2 ਤੋਂ 3 ਤੋਂ ਵੱਧ ਪਰਚੇ ਦਰਜ ਨੇ ਦੇ ਆਰ ਕ੍ਰਿਮੀਨਲਸ ਔਰ ਇਹਨਾਂ ਚੋਂ ਇੱਕ ਜਿਹੜਾ ਮਨਪ੍ਰੀਤ ਮਾਨੀ ਸੀ ਇਹਦੇ ਖਿਲਾਫ ਵੀ ਇਹ ਇਨਫੋਰਮੇਸ਼ਨ ਮਿਲੀ ਸੀ ਜਨਵਰੀ ਦੇ ਮਹੀਨੇ ਚ ਕਿ ਸ਼ਰਾਬ ਲਿਆ ਕੇ ਬਾਹਰੋਂ ਵੇਚਦਾ ਹੈ ਔਰ ਇਸ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ ਇਹਨੂੰ ਅਰੈਸਟ ਕੀਤਾ ਗਿਆ ਸੀ ਜਿਹੜਾ ਜੇ ਜ਼ੇਰ ਸਮਾਇਤ ਹੈ ਕਿਹੜੀ ਤਰ੍ਹਾਂ ਇਸਪੱਤ ਦਾ ਜੀ ਕਿਤੇ ਜੀ ਧਾਰਾ ਕਿਹੜੀ ਲਗਾਈ ਸੀ ਸਰ ਇਹਦੇ ਐਕਸਾਈਜ਼ ਐਕਟ 61 14 ਐਕਸਾਈਜ਼ ਐਕਟ ਪੁਲਿਸ ਸਟੇਸ਼ਨ ਦੜਬਾ 302 ਪੈਰੀ ਸਿਕੰਦੂ ਤੇ 300 ਨਹੀਂ ਉਹ ਤਾਂ ਨਵਾ ਨਵਾ ਜਿਹੜਾ ਹੁਣ ਪਰਚਾ ਦਰਜ ਹੋਇਆ ਉਹ 302 ਦੇ ਅਧੀਨ ਦੋ ਪਰਚੇ ਹੋਣਗੇ ਹਾਂਜੀ ਨਹੀਂ ਇਹ ਤਾਂ ਪੁਰਾਣਾ ਮੈਂ ਪਿਛੋਕੜ ਦੱਸ ਰਿਹਾ ਹਾਂ ਦਾ ਹੁਣ ਜਿਹੜਾ ਕੁਸਚਨ ਆ ਸਰ ਸਿਰਫ ਕੁਆਂਟੀਟੀ ਦਾ ਆ ਸਰ ਕਿੰਨਾ 에ਥਨੋਲ ਮਿਲਿਆ ਤੇ ਕਿੰਨੀਆਂ ਬੋਟਲਸ ਮਿਲੀਆਂ ਇਹਨਾਂ ਇਹਨਾਂ ਕੋਲੋਂ ਜਿਹੜੀ ਟੋਟਲ ਚੀਜ਼ਾਂ ਮਿਲੀਆਂ 200 ਲੀਟਰ 에ਥਨੋਲ ਮਿਲਿਆ ਹੈ ਅ ਐਲਕੋਹਲ ਬੋਟਲਸ 156 ਮਿਲੀਆਂ ਨੇ ਓਪਨ ਬੋਟਲਸ ਕੰਟੇਨਿੰਗ ਸਪੂਰੀਅਸ ਲਿਕਰ ਵਿਦਾਊਟ ਲੇਬਲਿੰਗ 80 ਬੋਤਲਾਂ ਮਿਲੀਆਂ ਨੇ ਜਿਹੜੀ ਭਰੀਆਂ ਸੀਗੀਆਂ ਹਲੇ ਲੇਬਲ ਕਰਨੀਆਂ ਸੀ ਸਪੂਰੀਅਸ ਲੇਬਲ ਵਿਦ ਲੇਬਲਿੰਗ 130 ਬੋਤਲਾਂ ਮਿਲੀਆਂ ਨੇ Kali botla 4500, bottle caps saw, cane containing flavour and molasses 10 litres, cane, uh, cane containing colour 25 litres, uh, bottling machine 1, alcometer 8, laptop 1, printer 1, packet of plain paper 1, vials of black colour for colouring caps of the bottles 4, printout and stickers of machine with spurious alcohol bottles 1 car, ਹੋਂਡਾ ਮੀਨਸ ਨੰਬਰ ਪੀਬੀ 11ਸੀਟੀ 4300 ਟੱਬਸ ਬੱਕੇਟਸ ਕਾਰਡਬੋਰਡਸ ਐਂਡ ਬਾਕਸਸ ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਔਰ ਇਹਦੀ ਅੱਗੇ ਦੀ ਤਫ਼ਤੀਸ਼ ਚੱਲ ਰਹੀ ਹੈ ਥੈਂਕ ਯੂ